ਗੋਲਡਨ ਲਾਟਰੀ ਏਜੰਸੀ ਮਹਾਂ ਸਿੰਘ ਗੇਟ ਅੰਮ੍ਰਿਤਸਰ ਤੋਂ ਦੀਵਾਲੀ ਬੰਪਰ ਲਾਟਰੀ ਦੇ ਨਿਕਲੇ ਇਨਾਮਾਂ ਵਿੱਚ 10 ਲੱਖ ਦਾ ਇਨਾਮ ਨਿਕਲਣ ਤੇ ਇੱਥੋਂ ਲਾਟਰੀ ਖਰੀਦਣ ਵਾਲੇ ਵਿਅਕਤੀ ਬਾਗੋਬਾਗ ਹੋ ਗਏ ਹਨ ਅਤੇ ਉਹਨਾਂ ਨੇ ਪੰਜਾਬ ਸਰਕਾਰ ਤੇ ਗੋਲਡਨ ਲਾਟਰੀ ਏਜੰਸੀ ਦੇ ਮਾਲਿਕ ਰਣਜੀਤ ਸਿੰਘ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਬਦੌਲਤ ਅੱਜ ਉਹ ਲੱਖਪਤੀ ਬਣ ਗਏ ਹਨ। ਲਾਟਰੀ ਏਜੰਸੀ ਦੇ ਮਾਲਕ ਰਣਜੀਤ ਸਿੰਘ ਨੇ ਕਿਹਾ ਕਿ ਲੋਕ ਪੰਜਾਬ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਦੁਕਾਨਾਂ ਤੋਂ ਹੀ ਲਾਟਰੀ ਖਰੀਦਣ ਤੇ ਆਨਲਾਈਨ ਲਾਟਰੀਆਂ ਖਰੀਦਣ ਤੋਂ ਪਰਹੇਜ਼ ਕਰਨ, ਕਿਉਂਕਿ ਉਹਨਾਂ ਦੇ ਵਿੱਚ ਕਈ ਵਾਰ ਧੋਖਾ ਹੁੰਦਾ ਹੈ। ਉਹਨਾਂ ਨੇ ਇਨਾਮ ਜੇਤੂ ਪ੍ਰਾਪਤ ਵਿਅਕਤੀਆਂ ਨੂੰ ਵਧਾਈ ਦਿੰਦੇ ਹੋਏ ਪੰਜਾਬ ਵਾਸੀਆਂ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਦੀਵਾਲੀ ਬੰਪਰ ਲਾਟਰੀ ਜਿਹੜੀ ਇੱਥੇ ਗੋਲਡਨ ਲਾਟਰੀ ਏਜੰਸੀ ਮਾਨ ਸਿੰਘ ਗੇਟ ਦੇ ਵਿੱਚ ਬੜੀ ਮਸ਼ਹੂਰ ਦੁਕਾਨ ਹੈ। ਇੱਥੇ ਇੱਕ ਵਿਅਕਤੀ ਦੀ 10 ਲੱਖ ਰੁਪਏ ਦੀ ਲਾਟਰੀ ਨਿਕਲੀ ਹੈ ਤੇ ਉਹ ਬਾਗੋ ਬਾਗ ਹੋ ਗਿਆ ਹੈ। ਤੇ ਅਸੀਂ ਹੁਣ ਗੱਲਬਾਤ ਕਰਾਂਗੇ ਇੱਥੋਂ ਏਜੰਸੀ ਦੇ ਮਾਲਕ ਸਰਦਾਰ ਰਣਜੀਤ ਸਿੰਘ ਨਾਲ, ਉਹ ਕੀ ਕਹਿਣਾ ਚਾਹਣਗੇ ਲਾਟਰੀ ਬਾਰੇ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਸਾਰੇ ਵੀਰ ਭਰਾਵਾਂ ਨੂੰ ਮੈਂ ਆਪ ਜੀ ਦੇ ਨਾਲ ਇੱਕ ਵਧਾਈ ਸਾਂਝੀ ਕਰਨੀ ਚਾਹੁੰਦਾ ਹਾਂ, ਜਿਹਦੇ ਵਿੱਚ ਦੇਖੋ ਕਿ ਆਪ ਜੀ ਨੂੰ ਪਤਾ ਹੈ, ਗੋਲਡਨ ਲਾਟਰੀ ਏਜੰਸੀ ਪਿਛਲੇ 35 ਸਾਲਾਂ ਤੋਂ ਆਪ ਜੀ ਦੀ ਸੇਵਾ 'ਚ ਹਾਜ਼ਰ ਹੈ ਮਾਨ ਸਿੰਘ ਗੇਟ ਚੌਂਕ ਦੇ ਵਿੱਚ। ਗੁਰੂ ਨੇ ਬੜੀ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਦਾ ਲੱਖ ਲੱਖ ਧੰਨਵਾਦ ਹੈ। ਪਹਿਲਾਂ ਵੀ ਦੀਵਾਲੀ ਬੰਪਰ ਤੇ 2024 'ਚ ਇੱਥੇ 1 ਕਰੋੜ ਦਾ ਇਨਾਮ ਆਇਆ ਸੀ। ਉਸ ਤੋਂ ਬਾਅਦ ਲੋਹੜੀ ਬੰਪਰ ਦੇ ਉੱਤੇ ਫਿਰ 10 ਲੱਖ ਦਾ ਆਇਆ ਸੀ। ਇਸੇ ਤਰ੍ਹਾਂ ਹੀ ਗੁਰੂ ਨੇ ਆਪਣੀ ਮਿਹਰ ਬਣਾਈ ਰੱਖੀ ਹੈ। ਇਸ ਵਾਰੀ ਫੇਰ ਦੀਵਾਲੀ ਬੰਪਰ ਦੇ ਉੱਤੇ, ਜਿਹੜਾ ਕਿ 31 ਅਕਤੂਬਰ ਨੂੰ ਆਮ ਜਨਤਾ, ਆਮ ਪਬਲਿਕ ਦੇ ਸਾਹਮਣੇ ਰਾਤ 8 ਵਜੇ ਲੁਧਿਆਣਾ ਵਿਖੇ ਨਿਕਲਿਆ ਹੈ, ਉਹਦੇ ਵਿੱਚ 10 ਲੱਖ ਰੁਪਏ ਦਾ, ਹਾਂਜੀ ਵੀਰ ਜੀ, ਪੂਰੇ 10 ਲੱਖ ਰੁਪਏ ਦਾ ਇਨਾਮ ਆਪਣੀ ਇਸ ਗੋਲਡਨ ਲਾਟਰੀ ਏਜੰਸੀ ਤੋਂ ਨਿਕਲਿਆ ਹੈ, ਜੋ ਕਿ ਅੰਮ੍ਰਿਤਸਰ ਦੇ ਵਿੱਚ ਸਿਰਫ ਇੱਕੋ ਨਾਮ ਆਇਆ ਹੈ, ਇੱਕੋ ਨਾਮ ਅੰਮ੍ਰਿਤਸਰ 'ਚ ਆਇਆ ਹੈ। ਉਹ ਵੀ ਗੁਰੂ ਨੇ ਬੜੀ ਕਿਰਪਾ ਕੀਤੀ ਹੈ, ਆਪਣੀ ਦੁਕਾਨ ਤੋਂ 10 ਲੱਖ ਰੁਪਏ ਦਾ ਇਨਾਮ ਨਿਕਲਿਆ ਹੈ। ਅਨੇਕਾਂ ਹੋਰ ਇਨਾਮ ਨਿਕਲੇ ਨੇ, 9-9 ਹਜ਼ਾਰ ਦੇ ਸੈਂਕੜੇ ਇਨਾਮ ਨਿਕਲੇ ਨੇ। ਇਸ ਵਾਰ ਬਹੁਤ ਇਨਾਮ ਆਇਆ ਆਪਣੀ ਦੁਕਾਨ ਤੋਂ। ਗੁਰੂ ਨੇ ਬੜੀ ਕਿਰਪਾ ਰੱਖੀ ਹੈ। ਮਹਾਰਾਜ ਸਹਿਯੋਗ ਬਣਾਈ ਰੱਖਣ, ਮਹਾਰਾਜ ਆਸ਼ੀਰਵਾਦ ਬਣਾਈ ਰੱਖਣ। ਆਪ ਜੀ ਸਾਰਿਆਂ ਨੇ ਸਹਿਯੋਗ ਬਣਾਈ ਰੱਖਣਾ ਹੈ। ਇਸੇ ਤਰ੍ਹਾਂ ਹੀ ਹੁਣ ਲੋਹੜੀ ਬੰਪਰ ਫੇਰ ਆ ਗਿਆ ਹੈ, ਉਹ ਆਪ ਜੀ ਨੂੰ ਜਲਦ ਹੀ ਇਸੇ ਦੁਕਾਨ ਤੋਂ ਮਿਲੇਗਾ। ਆਪ ਜੀ ਆਪਣਾ ਸਹਿਯੋਗ ਬਣਾਈ ਰੱਖਣਾ, ਮਹਾਰਾਜ ਕਿਰਪਾ ਕਰੇ। ਜੇਤੂ ਨੂੰ ਬਹੁਤ ਸਾਰੀ, ਬਹੁਤ ਸਾਰੀ, ਬਹੁਤ ਹੀ ਸਾਰੀ ਦਿਲੋਂ ਦੀ ਧੰਨਵਾਦ ਹੈ ਉਸ ਦਾ। ਉਹਦੇ ਕਰਕੇ ਦੇਖੋ, ਉਹਦੀ ਕਿਸਮਤ ਕਰਕੇ ਮੇਰੀ ਵੀ ਦੁਕਾਨ ਦਾ ਨਾਮ ਚਮਕਿਆ ਹੈ। ਫੇਰ ਦੁਬਾਰਾ ਇੱਕ ਵਾਰੀ ਫਿਰ ਮਹਾਰਾਜ ਨੇ ਬੜੀ ਕਿਰਪਾ ਕੀਤੀ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਕੋਲ ਟਿਕਟਾਂ ਪਾਉਂਦਾ ਰਿਹਾ, ਦੋ ਵਾਰੀ ਮੇਰਾ 5-5 ਹਜ਼ਾਰ ਰੁਪਇਆ ਨਿਕਲਿਆ।
ਹੁਣ ਫੇਰ ਪਾਈ ਤੁਸੀਂ?
ਹਾਂ, ਫੇਰ ਪਾਈ ਹੈ। ਮਹਾਰਾਜ ਦੀ ਕਿਰਪਾ ਨਾਲ ਇਹਨਾਂ ਕੋਲ ਇੱਕ ਵਾਰੀ ਜ਼ਰੂਰ ਨਿਕਲੇਗਾ ਵੱਡਾ ਇਨਾਮ, ਮੈਨੂੰ ਇੰਨਾ ਵਿਸ਼ਵਾਸ ਹੈ।
ਤੁਹਾਨੂੰ ਟਰਸਟ ਆ?
ਹਾਂਜੀ।
ਲਓ ਜੀ, ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਦੁਕਾਨ ਤੇ ਟਰਸਟ ਹੈ, ਸਾਡਾ ਅੱਗੇ ਵੀ ਨਾਮ ਨਿਕਲਿਆ ਹੈ ਤੇ ਫਿਰ ਵੀ ਸਾਡਾ ਨਾਮ ਨਿਕਲੇਗਾ। ਤੇ ਮੈਂ ਵੀ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਗੋਲਡਨ ਲਾਟਰੀ ਏਜੰਸੀ ਤੇ ਆਓ, ਆਪਣੀ ਕਿਸਮਤ ਅਜਮਾਓ ਤੇ ਮਾਲਾਮਾਲ ਹੋ ਜਾਓ। ਤੇ ਮਾਨ ਸਿੰਘ ਗੇਟ ਚੌਂਕ ਦੇ ਵਿੱਚ ਇਹਨਾਂ ਦੀ ਲਾਟਰੀ ਏਜੰਸੀ ਹੈ, ਗੋਲਡਨ ਲਾਟਰੀ ਏਜੰਸੀ, ਤੇ ਇੱਥੋਂ ਹੀ ਲਾਟਰੀ ਖਰੀਦੀ ਜਾਵੇ, ਕਿਉਂਕਿ ਲੋਕਾਂ ਨੂੰ ਇਹ ਬਿਲਕੁਲ ਇਮਾਨਦਾਰੀ ਨਾਲ ਤੇ ਪੂਰੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਨਾਲ ਹੀ ਇਹ ਲਾਟਰੀਆਂ ਵੇਚਦੇ ਹਨ ਤੇ ਲਾਟਰੀ ਦਿੰਦੇ ਹਨ। ਤੇ ਆਨਲਾਈਨ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਆਨਲਾਈਨ ਲਾਟਰੀਆਂ ਪਾਉਣ ਤੋਂ ਪਰਹੇਜ਼ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਵਿੱਚ ਕਈ ਵਾਰ ਲੋਕਾਂ ਨਾਲ ਬਹੁਤ ਬਹੁਤ ਧੋਖਾ ਹੁੰਦਾ ਹੈ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।